ਤੇ ਇਹ ਬਾਈ ਦੀ ਵੀਡੀਓ ਬਣਾਉਣੀ ਜ਼ਰੂਰੀ ਹੈ। ਬਰਸਾਤਾਂ ਦੇ ਵਿੱਚ ਬਹੁਤ ਜ਼ਿਆਦਾ ਫੇਮਸ ਰਿਹਾ। ਆਹ ਲਾਏ ਵੇ ਇਹਨਾਂ ਨੇ ਬੈਰੀਕੇਡ ਲਾਏ ਵੇ ਆ, ਨਹੀਂ ਤਾਂ ਇੱਥੇ ਹੀ ਬਹੁਤ ਜਾਮ ਲੱਗ ਜਾਂਦਾ। ਇਹ ਜੇ ਬਾਈ ਚਾਂਸ ਇੱਥੇ ਮੀਂਹ ਪਿਆ ਹੋਵੇ ਨਾ, ਤਾਂ ਪਾਣੀ ਇੰਨਾ ਇੰਨਾ ਪਾਣੀ ਖੜ ਜਾਂਦਾ ਹੈ ਇਹਨਾਂ ਚ ਰੋਡ ਤੇ, ਵੀ ਲੋਕ ਟਾਇਲ ਕਿਵੇਂ ਚੱਲਣਗੀਆਂ। ਵੱਧ ਤੇ ਵੱਧ ਬਈ ਲਾਂਡਰਾ ਜਾਣ ਖਾਤਰ ਪੰਜ ਦਸ ਮਿੰਟ ਲੱਗਦੇ ਆ, ਇਹਨਾਂ ਕਰਕੇ ਬਹੁਤ ਬੜਾ ਜਾਮ ਲੱਗ ਜਾਂਦਾ। ਪਹਿਲਾਂ ਤਾਂ ਵਿੱਚ ਮੈਨੂੰ ਬਾਈ ਟਰੱਕ ਬੰਦ ਕਰਤੇ ਤੇ ਇਹਨਾਂ ਨੇ। ਉਹ ਦੇਖੋ ਸਾਹਮਣੇ ਖੜੀਆਂ ਬਾਈ ਜੇਸੀਬੀ ਹੈ, ਪੋਪਲਾਈਨ ਖੜੀ ਹੈ। ਰੋਡ ਦਾ ਕੰਮ ਇੰਨਾ ਸਲੋ ਹੋਣ ਲੱਗਿਆ ਵਾ। ਇਹ ਜਿਹੜਾ ਰੋਡ ਦਾ ਕੰਮ ਚੱਲ ਰਿਹਾ, ਮੈਂ ਕਹਿੰਦਾ ਤਿੰਨ ਚਾਰ ਮਹੀਨੇ ਹੋ ਗਏ, ਸ਼ੋਰੂਮ ਵਾਲੇ ਆ ਅਗਲੇ ਛੱਡ ਕੇ ਚਲੇ ਗਏ ਆਪਣਾ ਕੰਮ ਕਾਰ। ਸਤਿ ਸ੍ਰੀ ਅਕਾਲ ਬਾਈ ਜੀ ਸਾਰਿਆਂ ਨੂੰ, ਸਵਾਗਤ ਕਰਦੇ ਇੱਕ ਨਵੇਂ ਦਿਨ ਤੇ ਨਵੇਂ ਬਲੌਗ ਦੇ ਵਿੱਚ। ਬਾਈ ਅੱਜ ਤੁਹਾਨੂੰ ਦਿਖਾਉਂਦੇ ਆਪਾਂ ਮੋਹਾਲੀ ਸ਼ਹਿਰ ਦੇ ਲਾਂਡਰਾ ਦੇ ਖੈੜ ਰੋਡ ਦਾ ਹਾਲ, ਵੀ ਰੋਜ਼ ਇੱਥੇ ਬਈ ਇੰਨਾ ਜਾਮ ਲੱਗਦਾ, ਕਾਹਤੇ ਲੱਗਦਾ ਆ, ਕਾਹਤੇ ਇੰਨਾ ਜਾਮ ਜਿਹੜਾ ਡੇਲੀ ਲੱਗਣ ਲੱਗਿਆ ਵਾ, ਹਰ ਰੋਡਾਂ ਦਾ ਕਿਆ ਕੰਡੀਸ਼ਨ ਹੈ। ਪਹਿਲਾਂ ਤਾਂ ਬਾਈ ਰੋਡ ਬਣਦੇ ਤੁਹਾਨੂੰ ਪਤਾ ਕਿੰਨਾ ਸਮਾਂ ਹੋ ਗਿਆ ਇੱਥੇ, ਕਿੰਨਾ ਟਾਈਮ ਹੋ ਗਿਆ, ਕਿਉਂਕਿ ਰੋਡ ਤੇ ਚੱਲਣ ਲੱਗਿਆ ਬਾਈ ਸੀਵਰੇਜ ਦਾ ਕੰਮ ਸਾਰਾ। ਪਹਿਲਾਂ ਰੋਡ ਬਣਾ, ਇੱਕ ਸਾਈਡ ਰੋਡ ਬਣਾਤਾ ਇਹਨਾਂ ਨੇ ਤੇ ਦੂਜੇ ਸਾਈਡ ਸੀਵਰੇਜ ਪਾ ਰਹੇ ਆ, ਉਹਦੇ ਕਰਕੇ ਰੋਡ ਇਹਨਾਂ ਨੇ ਕੰਮ ਬੰਦ ਕਰਤਾ ਤਾ। ਤੇ ਅੱਜ ਤੁਹਾਨੂੰ ਦਿਖਾਉਂਦੇ ਆਪਾਂ ਤੇ ਕਿੱਦਾਂ ਦਾ ਮਾਹੌਲ ਆ ਉੱਥੇ, ਕਿੱਦਾਂ ਦਾ ਵੀ ਜਾਮ ਲੱਗਣ ਦਾ ਮੇਨ ਕਾਰਨ ਕਿਆ ਆ। ਆਓ ਫਿਰ ਚੱਲੀਏ ਰੋਡ ਤੇ, ਤੁਹਾਨੂੰ ਦਿਖਾਈਏ, ਤੇ ਨਾਲੇ ਬਲੌਗ ਦੇ ਨਾਲ ਜੁੜੇ ਰਹੋ ਬਾਈ। ਸਭ ਤੋਂ ਵੱਧ ਵੱਧ ਤੇ ਵੱਧ ਬਾਈ ਲਾਈਕ ਕਰਿਓ, ਸ਼ੇਅਰ ਕਰਿਓ, ਵੱਧ ਤੇ ਵੱਧ ਸਬਸਕ੍ਰਾਈਬ ਕਰੋ ਚੈਨਲ ਨੂੰ, ਤੇ ਤੁਹਾਨੂੰ ਵੀ ਦਿਖਾਉਂਦੇ ਆ ਕਾਣਾ ਡੇਲੀ ਦੀ ਅਪਡੇਟ ਤੇ ਜਾਣਕਾਰੀ ਰੋਡ ਦੇ ਉੱਪਰ ਲਾਂਡਰਾ ਦੇ ਖੈੜ ਰੋਡ ਦੀ। ਫਿਲਹਾਲ ਆਪਾਂ ਹੈਗੇ ਆ ਬੱਸ ਸਟੈਂਡ ਤੇ, ਤੇ ਬੱਸ ਸਟੈਂਡ ਦੇ ਰੌਣਕਾਂ ਤੁਹਾਨੂੰ ਪਤਾ ਹੈ, ਮੇਲਾ ਲੱਗਿਆ ਰਹਿੰਦਾ ਇੱਥੇ, ਜਾਮ ਦਾ ਇੱਥੇ ਸ਼ੁਰੂ ਹੋ ਜਾਂਦਾ ਆ ਆਪਾਂ ਨੂੰ ਲਾਂਡਰਾ ਜਾਣ ਖਾਤਰ। ਤੇ ਇਹ ਬਾਈ ਦੀ ਵੀਡੀਓ ਬਣਾਉਣੀ ਜ਼ਰੂਰੀ ਹੈ। ਇਹ ਬਾਈ ਇਕੱਲਾ ਇੱਥੇ ਦੇਖ ਲਓ ਕਹਾਣਾ ਸਾਰੀ ਟ੍ਰੈਫਿਕ ਕੱਢਦਾ, ਨਾਲ ਮੁਲਾਜ਼ਮ ਵੀ ਹੁੰਦੇ ਆ, ਤੇ ਚੌਂਕੀ ਇੱਥੇ ਆਪਣੇ ਖਰੜ ਦੀ। ਤੇ ਮੌਸਮ ਹੋ ਗਿਆ ਥੋੜ੍ਹਾ ਜਿਹਾ ਠੰਡਾ ਹੋਣ ਲੱਗ ਗਿਆ ਬਾਈ, ਧੁੰਦ ਦੇ ਆਸਾਰ ਜੇ ਹੋਣ ਲੱਗ ਗਏ, ਸੂਰਜ ਵੀ ਮੱਧਮ ਜਿਹਾ ਹੋ ਗਿਆ, ਧੁੱਪ ਇੰਨੀ ਤੇਜ਼ ਨਹੀਂ ਹੈਗੀ। ਹੁਣ ਦਸੰਬਰ ਦਾ ਮਹੀਨਾ ਵੈਸੇ ਵੀ ਤੇ ਠੰਡ ਤਾਂ ਹੋਣੀ ਓ ਹੈ, ਤਾਂ ਕਰਕੇ ਚਲੋ ਦੇਖਦੇ ਆ ਅੱਗੇ ਜਾ ਕੇ ਤੁਹਾਨੂੰ ਦਿਖਾਉਂਦੇ ਨਾਲੇ ਰੋਡ ਦੇ ਕੰਡੀਸ਼ਨ। ਬਾਈ ਇਹ ਰੋਡ ਹੈ ਜਿਹੜਾ, ਇਹ ਬਰਸਾਤਾਂ ਦੇ ਵਿੱਚ ਬਹੁਤ ਜ਼ਿਆਦਾ ਫੇਮਸ ਰਿਹਾ ਕਹਾਣਾ, ਕਿਉਂਕਿ ਇੰਨੀ ਜ਼ਿਆਦਾ ਇੱਥੇ ਟ੍ਰੈਫਿਕ ਜਾਮ ਲੱਗਦੇ ਰਹੇ, ਰੋਜ਼ ਪਾਣੀ ਖੜਦਾ ਰਿਹਾ ਬਰਸਾਤਾਂ ਵਾ, ਬਹੁਤ ਬੁਰਾ ਹਾਲ ਰਿਹਾ। ਬਹੁਤ ਵੀਡੀਓ ਪਈਆਂ ਇਹਦੀਆਂ ਤੇ ਬਹੁਤ ਜ਼ਿਆਦਾ ਇਹ ਚਰਚਾ ਦੇ ਵਿੱਚ ਰਿਹਾ। ਫਿਲਹਾਲ ਹਾਲੇ ਤੱਕ ਰੋਡ ਬਣਿਆ ਨਹੀਂ ਹੈਗਾ, ਤਾਂ ਹੀ ਕਰਕੇ ਟ੍ਰੈਫਿਕ ਚੱਲ ਰਹੀ। ਤੇ ਬਾਕੀ ਪਿੰਡਾਂ ਦੇ ਵਿੱਚ ਵੀ ਬਾਈ ਜਿਹੜੀ ਟ੍ਰੈਫਿਕ ਹੈ, ਜਿਹੜੀ ਕਹਾਣਾ ਲਿੰਕ ਰੋਡ ਜਿਹੜੇ ਪਿੰਡਾਂ ਦੇ ਫਿਰਨੀਆਂ ਉਹਨਾਂ ਪਰ ਟ੍ਰੈਫਿਕ ਲੰਘ ਜੇ ਕਰਦੀ, ਉਹ ਵੀ ਬਣਨ ਲੱਗੇ ਹੋਏ ਆ, ਜਿਨ੍ਹਾਂ ਕਰਕੇ ਰੋਡ ਤੇ ਜ਼ਿਆਦਾ ਟ੍ਰੈਫਿਕ ਹੋ ਰਹੀ ਹੈ। ਤੁਹਾਨੂੰ ਉਹ ਵੀ ਦਿਖਾਉਂਦੇ ਆ, ਤੇ ਜਿਹੜੇ ਰੋਡ ਚੱਲ ਗਿਆ ਤੁਹਾਨੂੰ ਉਹਦੀ ਅਪਡੇਟ ਦੇ ਦਿੰਦੇ ਆ। ਚਲੋ ਫਿਰ ਆਜੋ, ਬਲੌਗ ਦੇ ਨਾਲ ਜੁੜੇ ਰਹੋ ਤੇ ਆਪਾਂ ਗੱਲਬਾਤ ਕਰਦੇ ਰਹੇ। ਇਹ ਆ ਗਿਆ ਬਾਈ ਬਡਾਲਾ ਰੋਡ ਤੇ, ਇੱਥੇ ਦੇ ਟ੍ਰੈਫਿਕ ਸ਼ੁਰੂ ਹੋ ਜਾਂਦੀ ਹੈ। ਕਹਾਣਾ ਬਡਾਲਾ ਰੋਡ ਬਾਈ ਬਾਈ ਬਹੁਤ ਜਾਮ ਲੱਗਦਾ, ਕਿਉਂਕਿ ਇੱਥੇ ਲਾਈਟਾਂ ਤਾਂ ਲੱਗੀਆਂ ਵੀਆਂ ਬਕਾਇਦਾ, ਅੱਗੇ ਜਾ ਕੇ ਤੁਹਾਨੂੰ ਦਿਖਾਵਾਂਗੇ, ਪਰ ਜਿਹੜੀ ਟ੍ਰੈਫਿਕ ਹੈ ਉੱਥੇ ਆਪਸ ਵਿੱਚ ਵੀ ਮਿਕਸ ਹੋ ਜਾਂਦੀ ਹੈ। ਕਹਾਣਾ ਜਿਹੜੀ ਲਾਂਡਰਾ ਤੇ ਆ ਜਾਂਦੀ ਹੈ, ਕੁਛ ਕੁ ਖੈੜ ਤੇ ਜਾ ਰਹੇ ਹੁੰਦੇ ਆ, ਤਾਂ ਕਰਕੇ ਕ੍ਰੋਸਿੰਗ ਕਰਨ ਲੱਗੇ ਉੱਥੇ ਟਾਈਮ ਬਹੁਤ ਲੱਗ ਜਾਂਦਾ। ਇੱਕ ਤਾਂ ਵੈਸੇ ਆ ਇੱਥੇ ਵੀ ਫਾਟਕ ਆਹ ਲਾਏ ਵੇ ਇਹਨਾਂ ਨੇ, ਬੈਰੀਕੇਡ ਲਾਏ ਵੇ ਆ, ਨਹੀਂ ਤਾਂ ਇੱਥੇ ਹੀ ਬਹੁਤ ਜਾਮ ਲੱਗ ਜਾਂਦਾ। ਇਹ ਆ ਰਹੀ ਹੈ ਕਾਲਜ ਰੋਡ, ਤੇ ਇਸ ਤੋਂ ਅੱਗੇ ਜਾ ਕੇ ਜਿਹੜਾ ਆਊਗਾ ਫਿਰ ਉਹ ਬਡਾਲਾ ਰੋਡ ਤੁਹਾਨੂੰ ਦਿਖਾਉਂਦੇ ਉੱਥੇ ਵੀ।
ਇਹ ਸਾਹਮਣੇ ਰੋਡ ਆ ਬਈ ਜਿਹੜਾ ਬਡਾਲੇ ਨੂੰ ਚਲੇ ਗਿਆ, ਤੁਹਾਨੂੰ ਦਿਖਾ ਦਿਖਾਇਆ। ਤੇ ਇੱਥੇ ਲਾਈਟਾਂ ਲੱਗੀਆਂ ਵੀ ਤਾਂ ਹੈਗੀਆਂ, ਪਰ ਲਾਈਟਾਂ ਬਈ ਚੱਲਦੀਆਂ ਚੁਲਦੀਆਂ ਨਹੀਂ ਹੈਗੀਆਂ। ਇੱਕ ਦੋ ਵਾਰ ਚਲਾਈਆਂ, ਫਿਰ ਟ੍ਰੈਫਿਕ ਕੰਫਿਊਜ਼ ਬਹੁਤ ਹੋ ਜਾਂਦੀ, ਕਿਉਂਕਿ ਲਾਈਟਾਂ ਲੰਬੀਆਂ ਆਉਣ ਕਰਕੇ ਟ੍ਰੈਫਿਕ ਦਾ ਜਾਮ ਬਹੁਤ ਲੱਗ ਜਾਂਦਾ ਆ। ਤੇ ਦੂਜੇ ਪਾਸੇ ਚਲੇ ਗਿਆ ਬਡਾਲੇ ਰੋਡ ਤੇ, ਤੇ ਆਪਾਂ ਹੁਣ ਸਿੱਧਾ ਜਾ ਰਹੇ ਹਾਂ ਲਾਂਡਰਾਂ ਨੂੰ। ਤੇ ਲਾਂਡਰਾਂ ਤੇ ਬਾਈ ਟ੍ਰੈਫਿਕ ਦਾ ਤੁਹਾਨੂੰ ਪਤਾ ਹੀ ਹੈ, ਰੋਡ ਦਾ ਤਾਂ ਬੁਰਾ ਹਾਲ ਹੈਗਾ ਹੀ ਹੈ, ਟ੍ਰੈਫਿਕ ਵੀ ਬਹੁਤ ਹੈ ਇੱਥੇ ਇਸ ਟਾਈਮ। ਹੁਣ ਸਵੇਰੇ ਸਵੇਰੇ ਦਾ ਟ੍ਰੈਫਿਕ ਬਹੁਤ ਜ਼ਿਆਦਾ ਹੁੰਦੀ ਹੈ, ਪਰ ਇੱਥੇ ਜਿਹੜਾ ਜਾਮ ਹੈ ਸਾਰਾ ਦਿਨ ਲੱਗਿਆ ਰਹਿੰਦਾ ਆ। ਆਹ ਰੋਡ ਤੇ ਸ਼ਾਂਤੀ ਜਿਹੜੀ ਬਾਈ ਸਮਝ ਲਓ ਐਂ ਹੁੰਦਾ ਜਿਵੇਂ ਤੂਫਾਨ ਤੋਂ ਆਉਣ ਤੋਂ ਪਹਿਲਾਂ ਨਾ ਸ਼ਾਂਤੀ ਹੋ ਜਾਂਦੀ ਕਹਾਣਾ, ਉਹੀ ਸੀਨ ਹੋਇਆ ਵਾ ਹੁੰਦਾ ਇਹ ਵੀ ਇੱਥੇ ਟ੍ਰੈਫਿਕ ਥੋੜ੍ਹੀ ਘੱਟ, ਅੱਗੇ ਜਾ ਕੇ ਜਦ ਰੋਡ ਜਿੱਥੇ ਬਣਨ ਲੱਗਿਆ ਵਾ ਹੁੰਦਾ, ਜਿੱਥੇ ਖਰਾਬ ਆ, ਸਾਰਾ ਜਾਮ ਜਾਮ ਲੱਗਿਆ ਲੱਗਿਆ ਰਹਿਣਾ ਉੱਥੇ। ਹਾਂਜੀ, ਇਹ ਦੇਖੋ ਬਈ ਇੱਥੇ ਸਟਾਰਟਿੰਗ ਹੋ ਜਾਂਦੀ ਸਾਰੀ ਰੋਡ ਦੀ। ਬਰਸਾਤਾਂ ਦੇ ਵਿੱਚ ਤਾਂ ਬਾਈ ਇੱਥੇ ਇੰਨਾ ਕੁ ਬੁਰਾ ਹਾਲ ਰਿਹਾ, ਦੋਨੋਂ ਪਾਸੇ ਪਾਣੀ ਖੜ੍ਹਾ ਰਹਿੰਦਾ ਦਾ, ਤੇ ਰੋਡ ਦਾ ਹਾਲੇ ਤੱਕ ਅਪਡੇਟ ਨਹੀਂ ਹੋਇਆ। ਕਹਾਣਾ ਇਹ ਬਈ ਮਿਲਟਰੀ ਰੋਡ ਵੀ ਹੈ, ਕਹਾਣਾ ਵੀ ਆਰਮੀ ਰੋਡ ਵੀ ਕਹਿੰਦੇ ਜਿਹੜਾ ਰੋਡ ਹੈ ਜਿਹੜਾ ਜਿਹੜਾ ਸਿੱਧਾ ਦਿੱਲੀ ਤੇ ਆਪਾਂ ਨੂੰ ਸ਼ੰਭੂ ਬਾਰਡਰ ਤੇ ਅੱਗੇ ਨੂੰ ਜਾ ਰਿਹਾ, ਉੱਪਰ ਨੂੰ ਜਾ ਰਿਹਾ ਸਾਰਾ ਖੈੜ ਨੂੰ ਹੋ ਕੇ ਕ੍ਰੋਸਿੰਗ। ਆਹ ਰੋਡ ਦੀ ਇੱਥੇ ਦੀ ਕੰਡੀਸ਼ਨ ਦੇਖੋ ਕਿੰਨੀ ਖਰਾਬ ਹੈ। ਇਹ ਜੇ ਬਾਈ ਚਾਂਸ ਇੱਥੇ ਮੀਂਹ ਪਿਆ ਹੋਵੇ ਨਾ ਤਾਂ ਪਾਣੀ ਇੰਨਾ ਇੰਨਾ ਪਾਣੀ ਖੜ੍ਹ ਜਾਂਦਾ ਹੈ। ਫਿਲਹਾਲ ਤਾਂ ਇੱਥੇ ਸੁੱਕਾ ਸੁੱਕਾ ਮੀਂਹ ਹੈ ਨਹੀਂ ਹਲੇ, ਤੇ ਦੂਜੇ ਪਾਸੇ ਰੋਡ ਬਣਿਆ ਹੋਇਆ ਨਹੀਂ ਹੈਗਾ। ਤੇ ਦੂਜੇ ਪਾਸੇ ਬਾਈ ਰੋਡ ਦੀ ਕੰਡੀਸ਼ਨ ਜਮਾਂ ਏ ਖਰਾਬ ਹੈ। ਪਰਲੇ ਪਾਸੇ ਦੇਖ ਦਿਖਦੇ ਹੋਣੇ ਤੁਹਾਨੂੰ ਗੱਡੀਆਂ ਆ ਰਹੀਆਂ ਕਿਵੇਂ ਸਲੋ ਸਲੋ, ਤੇ ਮਿੱਟੀ ਬਹੁਤ ਜ਼ਿਆਦਾ ਉੜਨ ਲੱਗੀ ਵੀ ਆ। ਇੱਕ ਪਾਸੇ ਤਾਂ ਇਹਨਾਂ ਨੇ ਬਣਾਤਾ ਰੋਡ ਆਪਣਾ, ਲੋਕ ਟਾਇਲ ਲਾਤੀ ਰੋਡ ਤੇ, ਤੇ ਇਹਦਾ ਵੀ ਬਹੁਤ ਚਰਚਾ ਰਿਹਾ ਵੀ ਮੇਨ ਹਾਈਵੇ ਤੇ ਐਨ ਐਚ ਰੋਡ ਤੇ ਵੀ ਲੋਕ ਟਾਇਲ ਕਿਵੇਂ ਚੱਲਣਗੀਆਂ। ਤੇ ਦੂਜੇ ਪਾਸੇ ਬਾਈ ਰੋਡ ਉਧਰ ਸਾਈਡ ਤਾਂ ਹੈ ਉਹ ਨਹੀਂ। ਮੇਨ ਸਭ ਤੋਂ ਬੜਾ ਕਾਰਨ ਜਿਹੜਾ ਟ੍ਰੈਫਿਕ ਜਾਮ ਦਾ ਇੱਥੇ ਹੀ ਰੋਡ ਦੇ ਕਾਰਨ ਹੀ ਹੈ, ਕਿਉਂਕਿ ਟ੍ਰੈਫਿਕ ਜਿਹੜੀ ਅੱਗੇ ਜਾ ਕੇ ਡਿਵਾਈਡ ਹੋ ਜਾਂਦੀ ਹੈ, ਸਿੰਗਲ ਰੋਡ ਚੱਲਣ ਲੱਗ ਜਾਂਦਾ, ਇੱਕ ਪਾਸੇ ਰੋਡ ਬੰਦ ਹੋ ਜਾਂਦਾ ਆ, ਫਿਰ ਜਿਹੜੀ ਟ੍ਰੈਫਿਕ ਆ ਸਿੰਗਲ ਚੱਲਦੀ ਹੈ ਤੇ ਜਾਮ ਲੱਗਦਾ ਹੈ, ਕਿਉਂਕਿ ਗੱਡੀਆਂ ਅੱਗੇ ਪਿੱਛੇ ਆ ਜਾਂਦੀਆਂ, ਕ੍ਰੋਸਿੰਗ ਵਾਸਤੇ ਜਗ੍ਹਾ ਨਹੀਂ ਰਹਿੰਦੀ ਹੈਗੀ, ਫਿਰ ਜਾਮ ਲੱਗਣਾ ਲਾਜ਼ਮੀ ਹੈ। ਜਿਹੜਾ ਮੇਨ ਇੱਥੇ ਸ਼ਿਵਾਲਿਕ ਮੂਹਰੇ ਜਾਮ ਲੱਗਦਾ। ਚਲੋ ਜੀ ਵਧੀਆ ਹੈ, ਇੱਕ ਵਾਰ ਕੰਮ ਕੰਪਲੀਟ ਹੋ ਜਾਊਗਾ, ਖਾਣਾ ਸੀਵਰੇਜ ਬਣ ਜੂਗੀ ਤੇ ਰੋਡ ਚੱਲਦਾ ਹੋ ਜਾਊਗਾ। ਤੇ ਵੱਧ ਤੇ ਵੱਧ ਬਈ ਲਾਂਡਰਾ ਜਾਣ ਖਾਤਰ ਪੰਜ ਦਸ ਮਿੰਟ ਲੱਗਦੇ ਆ, ਇੰਨਾ ਕੁ ਟਾਈਮ ਲੱਗਦਾ, ਜਿੱਥੇ ਹੁਣ ਇੱਕ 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 ਘੰਟਾ ਵੀ ਲੱਗ ਜਾਂਦਾ ਕਈ ਵਾਰ ਵੀ ਇੰਨਾ ਜਾਮ ਹੁੰਦਾ ਆ। ਉਹ ਦੇਖੋ ਸਾਹਮਣੇ ਗੱਡੀ ਆ ਰਹੀ ਪਰਲੇ ਪਾਸੇ ਤੇ, ਤੇ ਕ੍ਰੋਸਿੰਗ ਕਰਨ ਲੱਗੀ ਵੀ। ਬੜੇ ਟਰਾਲੇ ਜਿਹੜੇ ਬਾਈ ਹੁਣ ਸਿੰਗਲ ਰੋਡ ਚੱਲਦਾ ਹੋਵੇ ਜਾਂ ਤਾਂ ਕ੍ਰੋਸਿੰਗ ਕਰਨੀ ਹੁੰਦੀ ਡਿਵਾਈਡਰ ਤੇ, ਡਿਵਾਈਡਰ ਛੋਟੇ ਆ, ਪਹਿਲਾਂ ਇਹ ਕੰਮ ਚੱਲਦਾ ਆ, ਇਹਨਾਂ ਕਰਕੇ ਬਹੁਤ ਬੜਾ ਜਾਮ ਲੱਗ ਜਾਂਦਾ। ਪਹਿਲਾਂ ਤਾਂ ਵਿੱਚ ਮੈਨੂੰ ਬਾਈ ਟਰੱਕ ਬੰਦ ਕਰਤੇ ਤੇ ਇਹਨਾਂ ਨੇ ਆਣੇ ਜਾਣੇ ਇੱਧਰ ਨੂੰ, ਤੇ ਹੁਣ ਤਾਂ ਫੇਰ ਸ਼ੁਰੂ ਕਰਿਆ ਹੋਇਆ ਕੰਮ ਇਹਨਾਂ ਨੇ। ਚਲੋ ਇਹ ਵੀ ਲੰਘਣੇ ਤਾਂ ਹੈਗੇ ਆ, ਪਰ ਇਹਨਾਂ ਦਾ ਸਮਾਂ ਆਉਣਾ ਚਾਹੀਦਾ, ਜਾਂ ਤਾਂ ਦੁਪਹਿਰੇ ਨੂੰ ਲੰਘਣ ਜਾਂ ਫਿਰ ਰਾਤ ਨੂੰ ਗਿਆਰਾਂ ਬਾਰਾਂ ਵਜੇ ਤੋਂ ਬਾਅਦ ਲੰਘਣ, ਤਾਂ ਜੋ ਸਵੇਰ ਦਿਨ ਵਿੱਚ ਟ੍ਰੈਫਿਕ ਨਾ ਲੱਗੇ। ਕੋਈ ਕੰਮ ਚੱਲਣ ਲੱਗਿਆ ਵਾ ਰੋਡ ਤੇ, ਘੱਟੋ ਘੱਟ ਇੰਨਾ ਕੁ ਤਾਂ ਇਹਨਾਂ ਨੂੰ ਉਹ ਹੋਣੀ ਚਾਹੀਦੀ ਵੀ ਨਹੀਂ ਇੱਥੇ ਟ੍ਰੈਫਿਕ ਲੰਘਣ ਦੇਣੀ ਚਾਹੀਦੀ ਨਹੀਂ ਬਾਈ।
ਉਹ ਦੇਖੋ ਸਾਹਮਣੇ ਖੜੀਆਂ ਬਾਈ ਜੇਸੀਬੀ ਹੈ, ਪੋਪਲਾਈਨ ਖੜੀ ਹੈ। ਇਹ ਕਰਨ ਲੱਗੇ ਵੇ ਬਾਹਰ ਸਾਰਾ ਸੀਵਰੇਜ ਦਾ ਕੰਮ। ਇਹ ਸੀਵਰੇਜ ਦੇ ਪੈਪ ਪਾਉਣ ਲੱਗੇ ਵੇ ਬੜੇ ਮੋਟੇ, ਤੇ ਵੀ ਕੱਲ੍ਹ ਨੂੰ ਜੇ ਫੇਰ ਬਰਸਾਤਾਂ ਦਾ ਸਮਾਂ ਆਉਂਦਾ ਵੀ ਪਾਣੀ ਦੀ ਨਿਕਾਸੀ ਹੁੰਦੀ ਰਹੇ ਇੱਥੇ। ਉਹ ਪਰਲੇ ਪਾਸੇ ਸਾਰਾ ਵੀ ਸੀਵਰੇਜ ਦਾ ਕੰਮ ਚੱਲ ਰਿਹਾ। ਇੱਥੇ ਰੋਡ ਚੱਲਣ ਲੱਗਿਆ ਵਾ ਸਿੰਗਲ ਇਹ ਸਾਰਾ, ਜਿਹਦੇ ਕਰਕੇ ਇੱਥੇ ਸਭ ਤੋਂ ਵੱਧ ਜਾਮ ਲੱਗਦਾ। ਰਾਤ ਬਈ ਇੱਥੇ ਦੋ ਦੋ ਕੱਲ੍ਹ ਕਹਿੰਦੇ ਬਈ ਸਾਰਾ ਦਿਨ ਜਾਮ ਲੱਗਿਆ ਰਿਹਾ, ਤੇ ਰਾਤ ਨੂੰ ਤਾਂ ਬਹੁਤ ਕੱਲ੍ਹ ਜਾਮ ਰਿਹਾ। ਅਸੀਂ ਇੱਧਰ ਨੂੰ ਆਏ ਨਹੀਂ ਹੈ ਬਕਾਇਦਾ, ਅਸੀਂ ਉੱਪਰੋਂ ਘੁੰਮ ਕੇ ਆਉਣਾ ਪੈ ਗਿਆ ਦੂਜੇ ਪਾਸੇ ਨੂੰ, ਨਹੀਂ ਤਾਂ ਸਾਡਾ ਡੇਲੀ ਰੂਟੀਨ ਤਾਂ ਆਹੀ ਹੈ ਵੀ ਲਾਂਡਰਾ ਦੇ ਖੈੜ ਜਾਣਾ ਹੀ ਹੁੰਦਾ ਹੈ ਸਾਡਾ। ਟ੍ਰੈਫਿਕ ਤਾਂ ਬਹੁਤ ਜ਼ਿਆਦਾ ਇਸ ਰੋਡ 'ਤੇ, ਕਿਉਂਕਿ ਇੱਧਰ ਬਾਈ ਰਿਹਾਇਸ਼ ਬਹੁਤ ਜ਼ਿਆਦਾ ਹੋ ਗਈ। ਬਹੁਤ ਜ਼ਿਆਦਾ ਰਿਹਾਇਸ਼ ਹੋਣ ਖਾਤਰ ਜਿਹੜੀ ਆਪਾਂ ਭਰਤਮਾਲਾ ਵਾਲਾ ਰੋਡ ਕੱਢਣ ਵੀ ਲੱਗੇ ਵੇ ਆ ਬਾਈ ਇੱਥੇ, ਜਿਹੜੇ ਕਹਾਣਾ ਬਾਹਰ ਦੀ ਵਾਰ ਰੋਡ ਨਿਕਲ ਰਿਹਾ ਆ, ਉਹ ਰੋਡ ਦਾ ਤਾਂ ਫਾਇਦਾ ਬਾਈ ਉਹਦਾ ਉਹਨਾਂ ਨੂੰ ਫਾਇਦਾ ਜਿਹੜੇ ਪਿੱਛੇ ਦੇ ਆ ਰਹੇ ਆ ਦਿੱਲੀ ਦਿੱਲੀ ਵਾਲਿਆਂ, ਜਿਹੜੀ ਲੋਕਲ ਟ੍ਰੈਫਿਕ ਉਹ ਤਾਂ ਰਹਿਣੀ ਓ ਹੈ ਹੰਡਰਡ ਪਰਸੈਂਟ। ਇਹ ਸਾਰਾ ਬਾਈ ਜਿੰਨਾ ਵੀ ਹੈ ਦੇਖੋ ਟ੍ਰੈਫਿਕ ਕਰਕੇ ਤਾਂ ਇੱਥੇ ਆਹ ਸਾਰਾ ਕੰਮ ਚੱਲਣ ਲੱਗਿਆ ਹੋਇਆ, ਇਹਦੇ ਕਰਕੇ ਟ੍ਰੈਫਿਕ ਜਾਮ ਲੱਗਦਾ ਆ ਤੇ ਆਉਣ ਜਾਣ ਨੂੰ ਬਹੁਤ ਤੰਗ ਹੁੰਦਾ। ਮੋਟਰਸਾਈਕਲ ਦਾ ਬਾਈ ਮਿੱਟੀ ਧੂੜ ਬਹੁਤ ਧੁੱਕਦੇ ਆ, ਮਿੱਟੀ ਬਹੁਤ ਜ਼ਿਆਦਾ ਹੁੰਦੀ ਹੈ। ਇਹ ਸਾਰੀ ਜਿੰਨੀ ਵੀ ਟ੍ਰੈਫਿਕ ਆ ਬਾਈ, ਜਿਹੜੇ ਮਤਲਬ ਵੀ ਜਿਹੜਾ ਟ੍ਰੈਫਿਕ ਜਾਮ ਲੱਗਦਾ, ਸਭ ਤੋਂ ਬੜਾ ਕਾਰਨ ਇੱਥੇ ਦਾ ਜਿਹੜਾ ਸ਼ਿਵਾਲਿਕ ਦੇ ਮੂਹਰੇ ਲਾਂਡਰਾ ਰੋਡ ਦਾ, ਇਸੀ ਕਰਕੇ ਲੱਗਦੀ ਜਿਹੜਾ ਰੋਡ ਬਣਨ ਲੱਗਿਆ ਹੋਇਆ। ਰੋਡ ਦਾ ਕੰਮ ਇੰਨਾ ਸਲੋ ਹੋਣ ਲੱਗਿਆ ਹੋਇਆ, ਇਹ ਜਿਹੜਾ ਰੋਡ ਦਾ ਕੰਮ ਚੱਲ ਰਿਹਾ, ਮੈਂ ਕਹਿੰਦਾ ਤਿੰਨ ਚਾਰ ਮਹੀਨੇ ਹੋ ਗਏ ਘੱਟੋ ਘੱਟ ਇਹਨਾਂ ਨੂੰ ਸੀਵਰੇਜ ਪਾਉਂਦੇ ਹੋਏ, ਸੀਵਰੇਜ ਕਨੈਕਸ਼ਨ ਜੋੜਨ ਖਾਤਰ। ਪਤਾ ਨਹੀਂ ਬਾਈ ਕਿਸ ਹਿਸਾਬ ਨਾਲ ਕੰਮ ਕਰਨ ਲੱਗੇ ਵੀ, ਕਿਉਂਕਿ ਨੈਸ਼ਨਲ ਹਾਈਵੇ ਦਾ ਕੰਮ ਹੈ ਵੀ ਤੁਸੀਂ ਫਾਸਟ ਜਿੰਨੀ ਛੇਤੀ ਹੋ ਸਕਦਾ ਉਨੀ ਛੇਤੀ ਕਰੋ, ਪਰ ਨਹੀਂ, ਸਲੋ ਚੱਲਣ ਲੱਗਿਆ ਵਾ। ਲੋਕ ਰੋਜ਼ ਪਰੇਸ਼ਾਨ ਹੁੰਦੇ ਆ, ਦੁਕਾਨਾਂ ਵਾਲੇ ਜਿੰਨੇ ਵੀ ਲਾਗਬਾਸ ਦੁਕਾਨਾਂ ਵਾਲੇ, ਸੁਸਾਇਟੀਆਂ ਵਾਲੇ ਬਾਈ ਬਹੁਤ ਤੰਗ ਹੋਏ ਵੇ। ਜਿਹੜੇ ਸ਼ੋਰੂਮ ਵਾਲੇ ਆ ਅਗਲੇ ਛੱਡ ਕੇ ਚਲੇ ਗਏ ਆਪਣਾ ਕੰਮ ਕਾਰ, ਕਿਉਂਕਿ ਜਦ ਕੰਮੇ ਨਹੀਂ ਆਉਣਾ ਹੈਗਾ, ਕਸਟਮਰ ਨੇ ਨਹੀਂ ਆਉਣਾ ਹੈਗਾ, ਅਗਲਾ ਕਿਰਾਏ ਦੇਣ ਲੱਗੇ ਵੇ ਵੀ ਕਿਰਾਇਆ ਵੀ ਪੰਜਾਹ ਪੰਜਾਹ ਹਜ਼ਾਰ ਰੁਪਇਆ ਕਿਰਾਇਆ ਇੱਥੇ, ਤੇ ਕੱਢਣਾ ਵੀ ਬਹੁਤ ਔਖਾ ਹੋ ਜਾਂਦਾ। ਫਿਰ ਕੰਮਕਾਰ ਛੱਡ ਕੇ ਅਗਲੇ ਭੱਜਦੇ ਫਿਰਦੇ ਆ ਬਾਈ, ਤੇ ਬਹੁਤ ਨੁਕਸਾਨ ਵੀ ਹੋ ਰਿਹਾ, ਪ੍ਰਾਪਰਟੀ ਦਾ ਨੁਕਸਾਨ ਹੋ ਰਿਹਾ। ਲਾਂਡਰਾ ਰੋਡ ਤੇ ਵੀ ਸਭ ਤੋਂ ਵੱਧ ਰੇਟ ਤਾਂ ਸ਼ਿਵਾਲਿਕ ਸਿਟੀ ਦੇ ਵਿੱਚ ਜਿਹੜੀ ਵਧੀਆ ਬਣਾਈਆਂ ਵੀ ਇਹਦੇ ਅੰਦਰ ਸੁਸਾਇਟੀਆਂ ਬਹੁਤ ਸੋਹਣੀਆਂ ਬਣੀਆਂ ਵੀ, ਰੋਡ ਵੀ ਬਹੁਤ ਵਧੀਆ ਬਣੇ ਵੇ ਤੇ, ਪਰ ਪਾਣੀ ਕਰਕੇ ਬਾਹਰ ਦੀ ਰੋਡ ਕਰਕੇ ਸਾਰੇ ਖਰਾਬ ਹੋਏ ਆ, ਕਿਉਂਕਿ ਨੁਕਸਾਨ ਬਹੁਤ ਜ਼ਿਆਦਾ ਹੋਇਆ ਲੋਕਾਂ ਦਾ। ਪਾਣੀ ਕਰਕੇ ਕੋਈ ਆਉਂਦਾ ਨਹੀਂ ਹੈ, ਕਸਟਮਰ ਨਹੀਂ ਆਉਂਦਾ ਕੋਈ ਅੱਗੇ ਜਾ ਕੇ, ਕਿਆ ਕਰ ਕਿਆ ਫਾਇਦਾ। ਐਡੀ ਐਡੀ ਕੋਠੀਆਂ ਬਣੀਆਂ ਵੀ ਅੰਦਰ, ਸਾਰੀਆਂ ਨੁਕਸਾਨ ਹੀ ਹੋਇਆ। ਚਲੋ ਜੇ ਆ ਕੰਮ ਨਿਬੜਦਾ ਛੇਤੀ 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 ਦੇ ਛੇਤੀ ਤੇ ਉਨੀ ਛੇਤੀ ਵੱਧ ਟ੍ਰੈਫਿਕ ਦਾ ਹੱਲ ਹੁੰਦਾ ਆ ਤੇ ਅੰਦਰ ਸਾਰਾ ਕੰਮ ਚੱਲਦਾ ਸਹੀ ਹੋ ਜਾਣਾ। ਉਹ ਤਾਂ ਚੱਲਦਾ ਰਹਿਣਾ, ਪ੍ਰੋਪਰਟੀ ਰੇਟ ਤਾਂ ਘਟੇ ਨਹੀਂ ਕਰਦਾ, ਪਰ ਇੱਕ ਟਾਈਮ ਤਾਂ ਥੱਲੇ ਆ ਜਾਂਦਾ। ਤੇ ਬੰਦੇ ਸਾਡੇ ਕੋਲ ਬਹੁਤ ਆਉਂਦੇ ਆ ਪ੍ਰੋਪਰਟੀ ਵਾਲੇ, ਉਹ ਵੀ ਕਹਿੰਦੇ ਹੁੰਦੇ ਬਾਈ ਸਾਡਾ ਤਾਂ ਰੇਟ ਬਹੁਤ ਜ਼ਿਆਦਾ ਡਾਊਨ ਚੱਲੇਗਾ, ਵੀ ਦੋ ਸਾਲ ਦੋ ਤਿੰਨ ਸਾਲ ਹੋ ਗਏ ਅਸੀਂ ਤਾਂ ਵਿਹਲੇ ਬਹਿ ਕੇ ਖਾਣ ਲੱਗੇ, ਵਿਹਲੇ ਬਹਿ ਕੇ ਆਪਣੇ ਪੱਲੇ ਤੇ ਖਾਣ ਲੱਗੇ ਹੋਏ ਆ। ਚਲੋ ਇਹ ਵੀ ਚੱਲਦਾ ਰਹਿਣਾ ਤੇ ਵੱਧ ਤੇ ਵੱਧ ਬਾਈ ਕੰਮ ਨੂੰ ਹੋਣਾ ਚਾਹੀਦਾ ਹੈ, ਰੋਡ ਛੇਤੀ ਛੇਤੀ ਬਣੇ ਤਾਂ ਜੋ ਲੋਕਾਂ ਦਾ ਜਿਹੜੀ ਮੁਸੀਬਤਾਂ ਦਾ ਹੱਲ ਹੋ ਸਕੇ। ਤੇ ਬਾਕੀ ਹੁਣ ਆਪਾਂ ਪਹੁੰਚ ਗਏ ਆ ਚੱਪੜ ਚਿੜੀ ਪੈਟਰੋਲ ਪੰਪ ਤੇ, ਤੇ ਇੱਧਰ ਹੈਗੇ ਮੋਂਗਾ ਸਿਟੀ ਸੈਂਟਰ ਦੇ ਬਹੁਤ ਸੋਹਣੇ ਸ਼ੋਰੂਮ ਬਾਈ। ਇਹਨਾਂ ਨੇ ਵੀ ਬਹੁਤ ਛੇਤੀ ਅਪਡੇਟ ਕਰਿਆ, ਕੇ ਕੇ ਐਫ ਸੀ ਹੋਰ ਬੜੇ ਤਕੜੇ ਬ੍ਰਾਂਡ ਇੱਥੇ ਜਿਹੜੇ ਆ ਗਏ ਆ, ਕਿਉਂਕਿ ਇਹ ਬਾਈ ਮੋਂਗਾ ਸਿਟੀ ਵਾਲੇ ਖਾਸ ਆ ਇਹਨਾਂ ਦੀ ਖਾਸੀਅਤ ਆ ਵੀ ਇਹ ਕੰਮ ਨੂੰ ਬਹੁਤ ਛੇਤੀ ਅਪਡੇਟ ਕਰਦੇ ਆ ਤੇ ਸ਼ੋਰੂਮ ਜਿਹੜੇ ਬੜੇ ਬੜੇ ਬ੍ਰਾਂਡ ਆ, ਉਹ ਬਹੁਤ ਛੇਤੀ ਲੈ ਕੇ ਆਉਂਦੇ ਇੱਥੇ ਮਾਰਕੀਟ ਦੇ ਵਿੱਚ। ਤੇ ਲਾਂਡਰਾ ਰੋਡ ਤੇ ਬਈ ਇੱਕ ਟ੍ਰੈਫਿਕ ਲੱਗਣ ਦਾ ਅੱਗੇ ਜਿਹੜਾ ਅੱਗੇ ਲਾਈਟਾਂ ਕੋਲ ਟ੍ਰੈਫਿਕ ਜਾਮ ਲੱਗਦੀ ਹੈ, ਉਹ ਉਹਦਾ ਸਭ ਤੋਂ ਬੜੇ ਕਾਰਨ ਹੈ। ਇੱਕ ਤਾਂ ਚੱਪੜਚਿੜੀ ਵੀ ਰੋਡ ਬਣਨ ਲੱਗਿਆ ਵਾ, ਤਾਂ ਚੱਪੜਚਿੜੀ ਦੀ ਫਿਰਨੀ ਜਿਹੜੀ ਉਹ ਵੀ ਬਣਨ ਲੱਗੀ ਵੀ ਤੀ ਤੇ ਲਾਂਡਰਾ ਵਾਲੀ ਫਿਰਨੀ ਬਣਨ ਲੱਗੀ ਵੀ ਤੀ। ਅੱਧੀ ਟ੍ਰੈਫਿਕ ਦਾ ਬਈ ਫਿਰਨੀਆਂ ਵੱਲ ਡਿਵਾਈਡ ਹੋ ਜਾਂਦੀ ਹੈ, ਜਿੱਥੇ ਜਾਮ ਘੱਟ ਜਾਂਦਾ ਥੋੜ੍ਹਾ ਜਿਹਾ। ਪਰ ਹੁਣ ਆਹ ਫਿਰਨੀਆਂ ਇੱਕ ਸਾਈਡ ਤੋਂ ਮਤਲਬ ਚੱਪੜਚਿੜੀ ਵਾਲੀ ਤਾਂ ਚੱਲ ਗਈ ਤੇ ਉਹ ਵੀ ਤੁਹਾਨੂੰ ਦਿਖਾਉਂਦੇ ਆ। ਇਹ ਚੱਪੜਚਿੜੀ ਪਿੰਡ ਆ ਗਿਆ, ਇਹ ਫਿਰਨੀ ਤਾਂ ਬਣ ਗਈ, ਚੱਲ ਪਿਆ ਰੋਡ ਇੱਥੇ ਦਾ। ਤੇ ਟ੍ਰੈਫਿਕ ਥੋੜ੍ਹਾ ਜਿਹਾ ਅੱਜ ਥੋੜ੍ਹਾ ਜਿਹਾ ਘੱਟ ਰਹੂਗਾ ਟ੍ਰੈਫਿਕ ਦਾ ਕਾਰਨ। ਇੱਕ ਤੇ ਲਾਂਡਰਾ ਵਾਲੀ ਜਿਹੜੀ ਫਿਰਨੀ ਉਹ ਬਣਦੀ ਪਈ ਹੈ, ਜਿੱਥੇ ਟ੍ਰੈਫਿਕ ਬਹੁਤ ਜ਼ਿਆਦਾ ਜਾਮ ਲੱਗਦਾ ਆ। ਤੇ ਹੁਣ ਆਪਾਂ ਪਹੁੰਚ ਗਏ ਸਵਰਾਜ ਫੈਕਟਰੀ ਦੇ ਅੱਗੇ। ਸਵਰਾਜ ਫੈਕਟਰੀ ਦੇ ਬਈ ਸਵਰਾਜ ਫੈਕਟਰੀ ਦੇ ਅੱਗੇ ਜਿਹੜੇ ਆ ਕੱਟ ਹੈ ਨਾ, ਇੱਥੇ ਵੀ ਬਈ ਐਕਸੀਡੈਂਟ ਹੋਣ, ਇੱਥੇ ਵੀ ਬਈ ਸਪੀਡ ਬ੍ਰੇਕਰ ਬਣਨੇ ਚਾਹੀਦੇ ਆ ਤਾਂ ਜੋ ਗੱਡੀ ਸਲੋ ਹੋ ਸਕੇ। ਜਿਹੜੇ ਕੱਟ ਹੁੰਦੇ ਕੱਟਾਂ ਪਾ ਕੇ, ਕਿਉਂਕਿ ਐਕਸੀਡੈਂਟ ਹੋਣ ਦਾ ਕਾਰਨ ਸਭ ਤੋਂ ਬੜਾ ਕਿਆ ਸਪੀਡ ਹੀ ਹੁੰਦੀ ਹੈ। ਕੱਟ ਪਾਏ ਗੱਡੀ ਸਪੀਡ ਸਲੋ ਨਹੀਂ ਕਰਦੇ, ਇਹ ਤਾਂ ਐਕਸੀਡੈਂਟ ਹੋਣ ਦੇ ਕਾਰਨ ਹੈ। ਤੇ ਹੁਣ ਆਪਾਂ ਪਹੁੰਚ ਗਏ ਬਈ ਲਾਂਡਰਾ। ਲਾਂਡਰਾ ਤਾਂ ਬਈ ਮਸ਼ਹੂਰ ਹੈ ਜਾਮ ਖਾਤਰ, ਕਿਉਂਕਿ ਲਾਈਟਾਂ ਇੱਥੇ ਬਈ ਪੈਂਦੀਆਂ ਹੀ ਪੈਂਦੀਆਂ ਹਰੇਕ ਨੂੰ। ਤੇ ਲਾਂਡਰਾ ਦੀ ਫਿਰਨੀ ਵੀ ਬਣਨ ਲੱਗੀ ਵੀ ਹੈ। ਲੈ ਤੁਹਾਨੂੰ ਲਾਂਡਰਾ ਦੀ ਫਿਰਨੀ ਦਿਖਾਈ ਹੈ। ਇਹ ਲਾਂਡਰਾ ਦੀ ਫਿਰ ਜਿਹੜਾ ਰੋਡ ਸਾਹਮਣੇ ਹੋ ਗਈ ਲਾਈਟਾਂ ਉਹਦੇ, ਤੇ ਆਹ ਫਿਰਨੀ ਦਾ ਕੰਮ ਚੱਲਦਾ ਪਿਆ ਇੱਥੇ ਸਾਰਾ, ਤੇ ਰੋਡ ਬੰਦ ਕਰਿਆ ਪਿਆ, ਉਹ ਬੰਦ ਕਰਿਆ ਵਾ ਤੇ ਫਿਰਨੀ ਚੱਲਦੀ ਨਹੀਂ ਹੈਗੀ। ਤੇ ਸਾਹਮਣੇ ਹੈਗੀ ਲਾਈਟਾਂ ਦਾ ਪੱਕਾ ਹੀ ਇਹਦਾ ਜਾਮ ਤਾਂ। ਤੇ ਬਾਕੀ ਲਾਂਡਰਾ ਦੀ ਜਿਹੜੀ ਟ੍ਰੈਫਿਕ ਜਾਮ ਆ, ਉਹਦਾ ਕਾਰਨ ਸਭ ਤੋਂ ਬੜਾ ਲਾਈਟਾਂ ਦਾ ਹੀ ਹੈ। ਇੱਥੇ ਲਾਈਟਾਂ ਬਹੁਤ ਬਹੁਤ ਲੱਗੀ, ਜਿਹੜਾ ਟਾਈਮਿੰਗ ਹੈ ਇਸ ਟਾਈਮ ਬਹੁਤ ਜ਼ਿਆਦਾ ਰਸ਼ ਹੋ ਜਾਂਦਾ। ਤੇ ਬਾਕੀ ਫਿਰਨੀ ਹੈ ਜਿਹੜੀ ਲਾਂਡਰਾ ਦੀ ਬੰਦ ਹੋਈ ਵੀ ਹੈ, ਜਿਹਦੇ ਕਰਕੇ ਇਹ ਜਾਮ ਲੱਗਦਾ ਹੈ। ਸੋ ਬਈ ਅੱਜ ਦਾ ਇਹ ਬਲੌਗ ਆਪਾਂ ਛੋਟਾ ਜਿਹਾ ਬਣਾਉਣਾ ਤਾਂ ਤੇ ਟ੍ਰੈਫਿਕ ਜਾਮ ਦਿਖਾਉਣਾ ਤੁਹਾਨੂੰ, ਤੇ ਤੁਹਾਨੂੰ ਦਿਖਾਤੇ ਆ। ਤੇ ਇਸ ਤੋਂ ਬਾਅਦ ਹੁਣ ਆਪਾਂ ਚੱਲਦੇ ਆਪਣੇ ਕੰਮ ਤੇ, ਦੁਕਾਨ ਤੇ ਕੰਮਕਾਰ ਕਰਦੇ ਆਂ। ਤੇ ਕਿਉਂ ਸੈਣੀ, ਠੀਕ ਹੈ? ਤੇ ਹੁਣ ਕੰਮਕਾਰ ਕਰਦੇ ਆਂ ਤੇ ਬਲੌਗ ਪਾਵਾਂਗੇ ਆਪਣੀ ਦੁਕਾਨ ਦਾ ਤੇ ਬਾਹਰ ਦਾ। ਤੇ ਬਾਕੀ ਗੱਲਬਾਤ ਫੇਰ ਸੀ। ਬਲੌਗ ਨੂੰ ਕਰਿਓ ਸ਼ੇਅਰ ਦੱਬ ਕੇ ਲਾਈਕ, ਤੇ ਚੈਨਲ ਨੂੰ ਕਰਿਓ ਸਬਸਕ੍ਰਾਈਬ। ਕਿਉਂ ਜੀ ਨੂਰ, ਠੀਕ ਹੈ? ਫਿਰ ਮਿਲਦੇ ਆਂ ਅਗਲੇ ਬਲੌਗ ਦੇ ਵਿੱਚ।